ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ ਵੈਦ ਸੁਖਵੀਰ ਸਿੰਘ ਧਰ ਦੇਵ ਯੋਗ ਗੱਲਾਂ ਨੇ ਇਹ ਤੇ ਇਹਦੇ ਤੇ ਅਸੀਂ ਗੱਲਬਾਤ ਜਰੂਰ ਕਰਾਂਗੇ ਕੋਈ ਸਿੱਖ ਗੱਲਾਂ ਨੂੰ ਅਸੀਂ ਜਰੂਰ ਸਾਹਮਣੇ ਲਿਆਵਾਂਗੇ ਪਰ ਸ਼ਰਮ ਦੀ ਗੱਲ ਨਹੀਂ ਹੈ ਕੋਈ ਚੱਕਰ ਨਹੀਂ ਅਸੀਂ ਇਹਦੇ ਵਿੱਚ ਜੋ ਹੋਇਆ ਏ ਵੈ ਅਜੇ ਸੁਖਵੀਰ ਸਿੰਘ ਆ ਤੇ ਨੇ ਆਪਣੇ ਤੇਜ ਦੇ ਉੱਤੇ ਲੈ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਵਸੇ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ 15 ਦਿਨ ਪਹਿਲੋ ਔਰਤ ਆ ਸਾਡੀ ਦਵਾਈ ਖਾ ਲੂਗੀ ਠੀਕ ਆ ਫੇਰ ਉਹ ਲੈ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆਂ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ ਸਾਨੂੰ ਪਤਾ ਸਾਰਾ ਕੁਝ ਕਿਹੜੇ ਥਿਆ ਰਲੀਆਂ ਗੱਲਾਂ ਕਰ ਰਹੇ ਆ ਬੈਦ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜਿਵੇਂ ਆਪਾਂ ਜਾਣਦੇ ਆ ਕਿ ਪੰਜਾਬ ਦੇ ਵਿੱਚ ਪਿਛਲੀ ਕੁਸਮਾ ਪਹਿਲਾਂ ਜੋ ਗੁਰੂ ਘਰਾਂ ਦੇ ਵਿੱਚ ਰਹਿੰਦੇ ਬਾਬੇ ਗਲਤ ਕੰਮ ਕਰਦੇ ਸੀ ਜਿਨ੍ਹਾਂ ਦੇ ਦੋਸਤੋ ਭਾਈ ਅਮਰਤਪਾਲ ਸਿੰਘ ਮਹਿਰੋ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਤੇ ਬਾਬਿਆਂ ਉੱਪਰ ਕਾਰਵਾਈਆਂ ਵੀ ਕਰਵਾਈਆਂ ਗਈਆਂ ਸੀ ਤੇ ਹੁਣ ਉਹ ਜਿਵੇਂ ਆਪਾਂ ਜਾਣਦੇ ਆ ਕਿ ਪੰਜਾਬ ਦੇ ਵਿੱਚ ਜੋ ਬੈਦ ਪੰਜਾਬ ਦੀ ਨੌਜਵਾਨੀ ਨੂੰ ਗਲਤ ਰਾਹਾਂ ਤੇ ਪਾ ਰਹੇ ਨੇ ਇਹਨਾਂ ਠੱਗ ਬੈਦਾਂ ਦੇ ਖਿਲਾਫ ਵੀ ਭਾਈ ਅਮਰਤਪਾਲ ਸਿੰਘ ਮਹਿਰੋ ਨੇ ਬੱਡੀ ਕਾਰਵਾਈ ਪਾਈ ਹੈ ਕੀ ਹੈ ਪੂਰਾ ਮਾਮਲਾ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ ਵੈਦ ਸੁਖਵੀਰ ਸਿੰਘ ਧਰ ਦੇਵ ਜੋਗ ਗੱਲਾਂ ਨੇ ਇਹ ਤੇ ਇਹਦੇ ਤੇ ਅਸੀਂ ਗੱਲਬਾਤ ਜਰੂਰ ਕਰਾਂਗੇ ਕੋਈ ਸਿੱਗਲਾਂ ਨੂੰ ਅਸੀਂ ਜਿਹੜੇ ਸਾਹਮਣੇ ਲਾ ਹਾਗੇ ਪਰ ਸ਼ਰਮ ਦੀ ਗੱਲ ਨਹੀਂ ਹੈ ਕੋਈ ਚੱਕਰ ਨਹੀਂ ਸੀ ਇਹਦੇ ਵਿੱਚ ਜੋ ਹੋਇਆ ਇਹ ਵੈਦ ਸੁਖਵੀਰ ਸਿੰਘ ਦਾ ਤੇ ਇਹਨੇ ਆਪਣੇ ਤੇਜ ਦੇ ਉੱਤੇ ਲੱ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਖੋਸੇ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ 15 ਦਿਨ ਪਹਿਲੋ ਔਰਤ ਆ ਸਾਡੀ ਦਵਾਈ ਖਾ ਲੂਗੀ ਠੀਕ ਆ ਫੇਰ ਲੈ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦਿਨਾਂ ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਬਈ ਤਾਂ ਐਸੇ ਨਹੀਂ ਫੇਰ ਲੈ ਕੇ ਪਾਇਆ ਵੀ ਜਿਨ੍ਹਾਂ ਇੱਕ ਵਾਰ ਦੱਬੀ ਖਾਲੀ ਪੂਰੀ ਰਾਤ ਠਕ ਠਕ ਨਹੀਂ ਰੁਕਣੀ ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ ਇਹ ਪੀੜਾਂ ਦਾ ਪ੍ਰਭਾਵ ਹੋ ਰਹੀਆਂ ਆਪਣਾ ਇਹ ਉਹ ਬੰਦਾ ਸੁਖਵੀਰ ਸਿੰਘ ਵੈਦ ਸੁਖਵੀਰ ਸਿੰਘ ਤੇ ਸ਼ਾਇਦ ਇਹ ਇੱਕ ਪੇਪਰ ਗਵਾਚ ਗਿਆ ਵਿੱਚ ਪ੍ਰਿੰਟ ਨਹੀਂ ਹੋਇਆ ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ ਤੇ ਉਹਦੇ ਵਿੱਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਹਿਨਤ ਜਦੋਂ ਤੁਸੀਂ ਵਿਆਹ ਕਰਾਉਣਾ ਤੇ 15 ਦਿਨ ਪਹਿਲਾਂ ਆ ਦਵਾਈ ਖਾ ਲਓ ਤੇ ਘਰ ਆਦੇ ਨੂੰ ਤੁਸੀਂ ਵਰਜਨ ਲੱਗੋਗੇ ਆ ਇਹ ਕਿੱਧਰ ਨੂੰ ਜਾ ਰਿਹਾ ਪੰਜਾਬ ਇਹ ਤਾਂ ਖਤਮ ਹੋ ਰਿਹਾ ਹੈ ਦੂਜਾ ਜਗਜੀਤ ਸਿੰਘ ਹਰੀ ਕੇ ਪੱਗ ਬੰਨੀ ਹੋਈ ਆ ਪੱਗ ਜੀ ਉਹਦੀ ਬੰਨੀ ਹੋਈ ਸੀ ਪੱਗ ਹੀ ਇਹਦੇ ਬੰਨੀ ਹੋਈ ਆ ਜਗਜੀਤ ਸਿੰਘ ਹਰੀ ਕੇ ਵੈਦ ਮੈਨੂੰ ਪੜਨ ਵਿੱਚ ਸ਼ਰਮ ਆਉਂਦੀ ਆ ਸ਼ਾਇਦ ਤੁਸੀਂ ਜ਼ੂਮ ਕਰ ਲਿਓ ਤੇ ਜੋ ਵੀ ਲਿਖਿਆ ਪੜ ਲੈਣਗੇ ਠੀਕ ਹੈ ਤੁਸੀਂ ਫੇਰ ਜਗਜੀਤ ਵੈਸਨ ਸਰਦਾਰ ਬੰਦਾ ਨੂੰ ਤੇ ਧੌਲੇ ਆ ਜੀ ਤੇ ਇਹੇ ਬੱਚਿਆ ਤਾਂ ਕੇ ਇਹ ਗੱਲਾਂ ਬਾਤਾਂ ਸੋਚਲੀਆਂ ਕਰ ਰਹੇ ਨੇ ਬਾਅਦ ਚ ਇਹਨਾਂ ਦੀ ਗੱਲਬਾਤ ਡਿਟੇਲ ਚ ਕਰਾਂਗੇ ਵਰਿੰਦਰ ਸਿੰਘ ਢਿੱਲੋਂ ਆ ਇਹਦੇ ਦਵਾਖਾਨੇ ਦਾ ਨਾਮ ਹੈਗਾ ਤਰਨ ਤਰਨ ਵੈਦ ਦਵਾਖਾਨਾ ਇਹ ਕਹਿੰਦਾ ਰਾਜੇ ਮਹਾਰਾਜੇ ਆਹ ਦਵਾਈਆਂ ਖਾਦੇ ਹੁੰਦੇ ਸੀ 100 ਰੁਪਏ ਰੱਖਦੇ ਹੁੰਦੇ ਸੀ ਤੁਸੀਂ ਵੀ ਵਰਤੋ ਇਹ ਘਰੇ ਤਲਾਕਾਂ ਦੇ ਕਾਰਨ ਬਣੇ ਜਾਂਦੇ ਆ ਜੀ ਬੰਦੇ ਵਾਲੇ ਬਾਹਰ ਰਿਲੇਸ਼ਨ ਪਤ ਲਈ ਚੌਥਾ ਹਜੇ ਕਈ ਮਿਲੇ ਨਹੀਂ ਇਹ ਬੈਠਾ ਨਾ ਹੈ ਹਰਸ਼ਦੀਪ ਸਿੰਘ ਵੱਖੋ ਵੱਖ ਡਿਟੇਲਾ ਦਿੰਦਾ ਕਿਹੜੇ ਦਿਨ ਕਿੱਥੇ ਮਿਲਦਾ ਦਵਾਈ ਖਾਓ ਹਰ ਅਜਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਵੱਧਵਾਰ ਬਟਾਲੇ ਮਿਲਾਂਗੇ ਲੱਕੜ ਦੇ ਬਾਲੇ ਵਰਗਾ ਕਰ ਲੋ ਗੱਲ ਹਾਸੇ ਮਜ਼ਾਕ ਵਾਲੀ ਨਹੀਂ ਹੈ ਜਿੱਦੇ ਵਿਆਹ ਹੋ ਗਿਆ ਨਾ ਨੌਜਵਾਨਾਂ ਦੇ ਤੇ ਘਰੇ 13 ਸਾਲ ਦਾ ਬੱਚਾ ਹੋ ਗਿਆ ਤੂੰ ਨੇ ਆਦਰ ਕਰਕੇ ਤੇ ਕਿਸੇ ਦੀ ਧੀ ਭੈਣ ਨੂੰ ਹੱਥ ਪਾੜਾ ਤੇ ਫਿਰ ਲੋਕਾਂ ਨੂੰ ਥਾਂ ਨਹੀਂ ਠਹਾਉਣਾਗਾ ਕਿ ਇੱਥੇ ਜਾ ਕੇ ਮਰ ਗਏ ਤੇਨਾਂ ਸਾਡੀ ਦਵਾਈ ਖਾਓ ਕਿ ਤੁਸੀਂ 10-10ਔਰਤਾਂ ਨੂੰ ਖੁਸ਼ ਕਰ ਦੋਗੇ ਬੁੱਡੇ ਬੰਦੇ ਅੰਦਰ 18 ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰ ਦੂਗੀ ਸਾਡੀ ਦਵਾਈ ਇਸ ਵੈਦ ਦੀ ਇਹ ਗੱਲ ਬਾਤ ਹੈ ਇਸ ਦੀ ਬਾਅਦ ਤੁਸੀਂ ਪਿੱਛੇ ਇਹ ਖਬਰ ਵੇਖੀ ਹਜੇ ਕੱਜ ਦਿਨ ਚੱਲੀ ਜਾਂਦੇ ਆ ਇੱਕ ਭਿੰਡਰ ਕਲਾ ਪੈਂਦਾ ਸ਼ਾਇਦ ਮਾਲਸੀ ਕੇ ਪਟਿਆਲੇ ਵਾਲੀ ਸਾਈਡ ਉਹ ਬਾਈ ਪਾਲ ਹੋਣਾ ਨੇ ਪਾਈ ਸੀ ਵੀਡੀਓ ਵੀ 6-7 ਸਾਲ ਦੀ ਬੱਚੀ ਆ ਤੇ ਉਹਦੇ ਹੱਥ ਪਾਈ ਬੈਠਾ ਵਾ ਤੇ ਉਹ ਗਲਤ ਹਰਕਤਾਂ ਕਰੀ ਜਾਂਦੇ ਆ ਆ ਕੁਝ ਕਰਕੇ ਕਰਦੇ ਆ ਇਹ ਗੱਲ ਹੈ ਦਾ ਵੈਦ ਗਰਮੀਤ ਸਿੰਘ ਗੋਲ ਦਸਤਾਰ ਸਜਾਈ ਹੋਈ ਆ ਲੁਧਿਆਣੇ ਵੀ ਬਹਿੰਦੇ ਤਰਨਤਾਰਨ ਵੀ ਅੰਮ੍ਰਿਤਸਰ ਵੀ ਬਹਿੰਦੇ ਆ ਜੋ ਕੁਝ ਲਿਖਿਆ ਇਹਨੂੰ ਤੁਸੀਂ ਹਾਈਡ ਨਾ ਕਰਿਓ ਚਲਾ ਦਿਓ ਜੇ ਅੱਜ ਇਹ ਗੱਲਾਂ ਸੁਣ ਪੜ੍ਹ ਲਾਂਗੇ ਤੇ ਇਸ ਦਰਿਆ ਨੂੰ ਰੋਕ ਲਾਂਗੇ ਨਹੀਂ ਇਹਦੇ ਵਿੱਚ ਸਾਡੇ ਬੱਚਿਆਂ ਨੇ ਵਹਿ ਜਾਣਾ ਤੇ ਮੁੜ ਕੇ ਆਪਣੇ ਤੋਂ ਕੰਮ ਲੋਟ ਨਹੀਂ ਆਉਣਾ ਨਸ਼ੇ ਛਡਾਓ ਸੈਂਟਰ ਸੈਂਟਰ ਫਲਸਾ ਕਦੇ ਪਰ ਕੰਮ ਨੂੰ ਰੋਕਨ ਵਾਲਾ ਕਿਸੇ ਨੇ ਕੋਈ ਸੈਂਟਰ ਨਹੀਂ ਖੋਲਣਾ ਤੇ ਨਾ ਹੀ ਇਹ ਖੋਲਿਆ ਜਾਣਾ ਆਪ ਦੇਖਿਆ ਰੋ ਲੋਹੇ ਦੀ ਰਾਡ ਅਰ ਗਿਆ ਕਰ ਲੋ ਸਾਡੀ ਦਵਾਈ ਖਾ ਕੇ ਵੈਦ ਜੀ ਕਹਿ ਰਹੇ ਬਰਮਿਤ ਸਿੰਘ ਜੀ ਆ ਬਹੁਤ ਤਰਾਜੋਬ ਲਉਣਾ ਸਾਰਿਆਂ ਨੇ মিডিਆ ਦੇ ਵਿੱਚ ਹਾਈਟ ਨਹੀਂ ਕਰਨਾ ਬਲਰ ਨਹੀਂ ਕਰਨਾ ਇਸ ਨੂੰ ਬੱਚੇ ਪੜਦੇ ਆ ਫਿਰ ਆਨਲਾਈਨ ਇਹਨਾਂ ਤੋਂ ਆਰਡਰ ਕਰਦੇ ਆ ਤੁਸੀਂ ਦੇਖ ਲੋ ਇੱਕ ਵੈ ਦਾ ਸਰਾਓ ਇਹਦੇ ਬਾਰੇ ਜਿਆਦਾ ਡੀਟੇਲ ਚਕਤੇ ਨਹੀਂ ਗਿਆ ਸਮਾਂ ਥੋੜਾ ਸੀ ਇਹਦੀ ਫੋਟੋ ਦੇ ਦੇਣੇ ਆ ਹਰਕਤਾਂ ਇਹਦੀਆਂ ਵੀ ਇਹੀ ਆ ਲਿਖਿਆ ਜਿਵੇਂ ਇਹ ਦਿੱਤੇ ਹੈਗਾ ਸਾਰੇ ਸਰਦਾਰ ਇੱਕ ਦੋ ਨੂੰ ਛੱਡ ਕੇ ਵੈ ਸੁਖਵੀਰ ਸਿੰਘ ਕੀ ਲਿਖਿਆ ਉੱਤੇ ਸਾਈਜ਼ ਨੂੰ ਮੋਕ ਵੱਡਾ ਤੇ ਮੋਟਾ ਕਰਨ ਦੇ ਚਾਹਵਾਨਾ ਮਿਲੋ ਆ ਪੜhle ਵਿੱਚ ਕੀ ਲਿਖਿਆ ਅਸੀਂ ਉਹਦੇ ਤੇ ਮਾਰਕ ਘਰਤੇ ਨੇ ਬੱਚਿਆਂ ਦੀ ਉਹ ਲਈ ਸੀ ਟੈਂਟ ਦੇ ਵਿੱਚੋਂ ਜੱਪ ਖੋਲ ਕੇ ਤੇ ਉੱਤੇ ਲਿਖਿਆ ਸੀਗਾ ਜੇ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਟੇਲ ਹੈ ਜੇ ਤੁਸੀਂ ਸਾਈਜ਼ ਵੱਡਾ ਕਰਨਾ ਬੱਚਿਆਂ ਨੂੰ ਪਤਾ ਨਹੀਂ 15 ਸਾਲ ਦੇ ਵਿੱਚ ਫਿਰ ਫਿਲਮਾ ਫੁਮਾ ਵੇਦੇ ਆ ਤੇ ਫਿਰ ਇਨਾ ਕੰਮਾਂ 'ਚ ਪੈ ਜਾਂਦੇ ਤੇ ਸਾਡੇ ਕੋਲੇ ਜਦੋਂ ਕੇਸ ਆਉਂਦੇ ਤਾਂ ਸਾਨੂੰ ਸਮਝ ਨਹੀਂ ਆਉਂਦੀ ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ ਅਸਲੀ ਗਲਤੀ ਨਾ ਇੱਥੇ ਨਿਕਲਣਾ ਵੈਰ ਦਲਜੀਤ ਸਿੰਘ ਬਈਆ ਰੱਬਾ ਇਹੇ ਤੇ ਥੱਲੇ ਜਿਹੜੀਆਂ ਫੋਟੋ ਲੱਗੀਆਂ ਅਸੀਂ ਸ਼ੋਅ ਨਹੀਂ ਕਰ ਸਕਦੇ ਬਹੁਤ ਹੀ ਇਤਰਾਜਯੋਗ ਨੇ ਵੈਰ ਦਰਸ਼ਨ ਸਿੰਘ ਸਰਦਾਰ ਕੁੰਡਗਾ ਮੱਛਾ ਰੱਖੀਆਂ ਸੰਦ ਨੂੰ ਉਹੀ ਵਰਗਾ ਕਰੋ ਨੰਬਰ ਦਿੱਤਾ ਗਿਆ ਤੇ ਨਾਲ ਹੀ ਉਹਦਾਂ ਦੀਆਂ ਚੀਜ਼ਾਂ ਨੂੰ ਇਹ ਉਹ ਤਾਂ ਲਿਖਿਆ ਵੀ ਹੈ ਨਾ ਨੰਬਰ ਦਿੱਤਾ ਤੇ ਘਰ ਬੈਠ ਕੇ ਤੁਸੀਂ ਮਦਦ ਆ ਸਕਦੇ ਆ ਜਿਨ੍ਹਾਂ ਨੂੰ ਬਾੜ ਸ਼ਰਮ ਆਉਂਦੀ ਹੈ ਉਹ ਚਾਹੇ ਬੱਚੇ ਆ ਤੇ ਚਾਹੇ ਬਜ਼ੁਰਗ ਆ ਬਕਾਇਦਾ ਉਹਦਾ ਪਾਵਾਂ ਜਾਂ ਲੋਹ ਦਾ ਫੜ ਕੇ ਦੱਸ ਰਿਹਾ ਹੁਣ ਇੰਟਰਨੈਸ਼ਨਲ ਮਲਕੀਤ ਵੈਦ 158000 ਫੋਲੋਅਰ ਨੇ ਉਹਦੇ ਬਲੂ ਟੈਕ ਲੱਗੀ ਹੋਈ ਆ ਇਹ ਕਹਿੰਦਾ ਮਤਲਬ ਆ ਵੀ ਜੇ ਸਾਡੀ ਦਵਾਈ ਕਹਿੰਦੇ ਖਾਧੀ ਹੋਵੇ ਤੇ ਜਲਾਨੀ ਕਿਸੇ ਹੋਰ ਨਾਲ ਦੇਖ ਜਾਵੇ ਲੈਵਰ ਕੋਚਿੰਗ ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ ਕੋਠੇ ਵਾਲੀ ਵੀ ਮਨਾ ਕਰ ਦੂਗੀ ਮਤਲਬ ਇਹਦਾ ਡਟੀਏ ਚ ਦੱਸ ਦੇ ਵੀ ਥੋੜਾ ਜਿਹਾ ਕੋਠੇ ਵਾਲਿਆਂ ਕੰਜਰਿਆਂ ਨੂੰ ਕਹਿੰਦੇ ਆਂ ਜਿਹਨਾਂ ਨੂੰ ਨੌਜਵਾਨ ਅੱਜਕੱਲ ਬਹੁਤ ਹੋਰਸ ਹਾਰ ਨਾਲ ਬੋਲਦੇ ਮੈਂ ਉਹ ਕਹਿਣਾ ਨਹੀਂ ਚਾਹੁੰਦਾ ਇਹ ਕਹਿੰਦਾ ਵੀ ਸਾਡੀ ਦਵਾਈ ਖਾਓ ਤੁਹਾਡੇ ਚ ਇੰਨੀ ਪਾਵਰ ਆ ਜਾਊਗੀ ਜੋ ਬਲਾਧਕਾਰ ਦੇ ਕਾਰਨ ਬਣ ਰਹੇ ਆ ਇਹ ਕਹਿੰਦੇ ਸਾਡੀ ਦਵਾਈ ਖਾਓ ਦਵਾਈ ਤੋਂ ਬਾਅਦ ਤੁਹਾਨੂੰ ਕੱਚਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜਾਊਗਾ ਐਕਸਟਰਾ ਜਗ੍ਹਾ ਦੇ ਬੈਦ ਮੁਲਕੀਤ ਸਾਹਿਬ ਕਹਿ ਰਹੇ ਆ ਵੀ ਡੋਲੂ ਤਾਂ ਮੇਨੋਸ ਦਾ ਤੇ ਅਸੀਂ ਇਹਨਾਂ ਵੈਦਾਂ ਨੂੰ ਇਹ ਗੱਲਬਾਤ ਇੱਥੇ ਸਮਝਾ ਲ ਗਏ ਸਮਾ ਬਦਲ ਗਿਆ ਤੇ ਡੋਲੂਆਂ ਤੋਂ ਟਿਕਣ ਬਣ ਜਾਣੇ ਆ ਹੁਣ ਤੇ ਆ ਲਗੜ ਇਹਨਾਂ ਪਰਿਵਾਰਾਂ 'ਚ ਗੱਲਾਂ ਹੋਣਗੀਆਂ ਐਂਡ ਤੇ ਉਸ ਗੱਲ ਦਾ ਅਸੀਂ ਜਵਾਬ ਦੇਵਾਂਗੇ ਵੀ ਕਹਿਣਗੇ ਵੀ ਵੈਦ ਸਾਹਿਬ ਘਰੇ ਨਹੀਂ ਆਏ ਦੂਜਾ ਮੁੰਡਾ ਟਿਕਟ ਤਾਗ ਲੈ ਕੇ ਇੱਥੇ ਚੱਲਿਆ ਉਹ ਕਹਿੰਦੇ ਵੈਦ ਸਾਹਿਬ ਹਸਪਤਾਲ ਪਾਇਆ ਤੇ ਦੂਜਾ ਮੁੰਡਾ ਟਿਕਟ ਤਾਗ ਕੇ ਉਹਦੀ ਰੋਟੀ ਲੈ ਕੇ ਚੱਲਿਆ ਲੱਤਾ ਲੁੱਤਾ ਤੜਾਈ ਬੈਠਾ ਓਕੇ ਹਾਂ ਇੱਕ ਹੋਰ ਬਹੁਤ ਜ਼ਰੂਰੀ ਕੇਸ ਇਹ ਨੇ ਵੈਦ ਮੁਲਕੀ ਸਿੰਘ ਨਾਲ ਜਿਹੜੀ ਬੀਬੀ ਬੈਠੀ ਆ ਇਹਦਾ ਨਾਮ ਹੈਗਾ ਦੀਪਿਕਾ ਲੋਤਰਾ ਇਹ ਬਲੌਗਰ ਆ ਇਹ ਪ੍ਰੋਮੋਸ਼ਨਾਂ ਕਰਦੀ ਆ ਪ੍ਰੋਮੋਸ਼ਨਾਂ ਕਰਨ ਦੇ 25 ਤੋਂ 30 ਹਜ਼ਾਰ ਰੁਪਏ ਇੱਕ ਵੀਡੀਓ ਦਾ ਲੈਂਦੀ ਆ ਤਕਰੀਬਨ 4-5 ਵਿੱਚ ਅਸੀਂ ਤੁਹਾਨੂੰ ਇਹ ਸ਼ੋਅ ਕਰਾਂਗੇ ਇੱਕ ਇਹ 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 ਦੇ ਹਲਿ ਵਿੱਚ ਹਰਕਤਾਂ ਨੇ ਉਸ ਤੋਂ ਬਾਅਦ ਇੱਕ ਸਟੋਰੀ ਵੀ ਅਸੀਂ ਤੁਹਾਡੀ ਇਹਦੀ ਸ਼ੇਅਰ ਕਰਾਂਗੇ ਇਹ ਸਲਾਹ ਕਰ ਰਹੇ ਆ ਵੀ ਵੀਡੀਓ ਪਾਉਣੀ ਕਿਵੇਂ ਆ ਤੇ ਸਲਾਹ ਵੀਡੀਓ ਸੀ ਇਹ ਸਕਰੀਨਸ਼ਾਟ ਲੈ ਲਿਆ ਵੀ ਇਦਾਂ ਪਾਉਣੀ ਆ ਵੀਡੀਓ ਦੀ ਸਬਾਲਾ ਦੇਲੇ ਇਹ ਕਹਿੰਦੇ ਜੇ ਤੁਸੀਂ ਸਾਡੀ ਦਵਾਈ ਖਾਓਗੇ ਮਲਕੀਤ ਸਿੰਘ ਹੁਣੇ ਕਹਿੰਦੇ ਵੀ ਹਰ ਸ਼ਹਿਰ ਦਾ ਹੋ ਜਾਊਗਾ ਬੀਬੀ ਦਾ ਚੈਪਟਰ ਆਪਾਂ ਇੱਥੇ ਬਾਅਦ ਚ ਗੱਲਬਾਤ ਕਰਦੇ ਆਂ ਇਹ ਆ ਵੈਦ ਜਸ਼ਨ ਸੰਧੂ ਪੰਜਾਬ ਦਾ ਸਰਦਾਰ ਜਸ਼ਨ ਸੰਧੂ ਇਹਨੇ ਤਾਂ ਹੱਥ ਦੀ ਮਕਾਤੀ ਲਿਖਣ ਲੱਗਾ ਹੀ ਨਹੀਂ ਸ਼ਰਮ ਖਾਂਦਾ ਹਾਲਾਂਕਿ ਮੈਂ ਉੱਥੇ ਮਾਰਕਰ ਕਰਤਾ ਦੀ ਮੈਨੂੰ ਸ਼ਰਮ ਆਉਂਦੀ ਮੈਂ ਉਹ ਸਭੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਚੋਕ ਇਸ ਨੇ ਲਿਖਿਆ ਇਹਨੇ ਇਹ ਵੀ ਲਿਖਿਆ ਵੀ ਜਿੰਨਾ ਵੀਰਾਂ ਨੂੰ ਵਾਇਗਰਾ 200 ਐਮਜੀ ਵੀ ਕੰਮ ਨਹੀਂ ਨਾ ਕਰਦੀ ਉਹ ਵੀ ਸਾਡੇ ਤੋਂ ਦਵਾਈ ਲਓ ਸਾਡੀ ਦਵਾਈ ਕੰਮ ਕਰੂ ਫਿਰ ਪ੍ਰੋਮੋਸ਼ਨਲ ਇਹ ਹੈ ਜੋ ਬਲੂ ਫਿਲਮਾਂ ਨੇ ਉਹਨਾਂ ਦੇ ਸਕਰੀਨ 'ਚ ਛੋਟ ਕੱਟ-ਕੱਟ ਕੇ ਲਾਉਂਦੇ ਨੇ ਆਪਦੀਆਂ ਪ੍ਰੋਮੋਸ਼ਨਾਂ ਕਰਨ ਲਈ ਪੇਡ ਪ੍ਰੋਮੋਸ਼ਨਲ ਲਈ ਇਹ ਹੈ ਲੱਖ ਰੁਪਏ ਵਧਾਰ ਰਹੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ 50 ਤੋਂ ਲੱਖ ਰੁਪਈਆ ਪ੍ਰਮੋਸ਼ਨਾਂ ਤੋਂ ਦਿੰਦੇ ਨੇ ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਈ ਸੀ ਉਹ ਹਜੇ ਪੈਂਟਲ ਆ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜਣਾ ਤੁਰਿਆ ਵੀ ਨਹੀਂ ਜਾ ਰਿਹਾ ਐਸੇ ਪਹਿਣ ਕੇ ਪੇਚੇ ਤੋਂ ਲਜਣ ਦੇ ਟੈਪ ਤੇ ਚੇਤੇ ਇਹ ਬਾਈ ਵੈਦ ਜਿਹਾ ਸੰਧੂ ਹੋਣਾ ਦੀ ਲਿਖਤ ਆ ਇਹਨਾਂ ਨੂੰ ਕੀ ਪਤਾ ਪੇਚਾ ਤਾਂ ਹੁਣ ਪਿਆ ਇਹ ਵੀ ਇੰਨਾ ਦੀ ਗੱਲਬਾਤ ਹੈ ਕਿਉਂਕਿ ਕੋਸ਼ਿਸ਼ ਆਪ ਦਾ ਮੈਨੂੰ ਬਾਣਾ ਯਾਜ ਤੇ ਨਹੀਂ ਦਿੰਦਾ ਪਰ ਕਾਰਵਾਈ ਬਾਣਾ ਜ਼ਰੂਰ ਕਰੂਗਾ ਇਹ ਆਵੇਦ ਅਮਨਦੀਪ ਸਿੰਘ ਪੰਜਾਬ ਦਾ ਸਿੱਖ ਨੌਜਵਾਨ ਸਰਦਾਰ ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲਾ ਦਵਾਈ ਖਾਣੇ ਆ ਤੇ ਸੱਸ ਦਾ ਮੂੰਹ ਪਰਨਣ ਵਾਲੀ ਭਰਾਤ ਹੈ ਇਹ ਇਹਦਾ ਮਤਲਬ ਇਹਦੇ ਮਨ ਚ ਇਹ ਆ ਦੀ ਜਿਹੇ ਇੱਕ ਵਹਿ ਹੋਇ ਮੁੰਡਾ ਇਹ ਨਸ਼ਾ ਕਰੂਗਾ ਇਹ ਮੈਡੀਕਲ ਨਾ ਤਾਂ ਬਊਗਾ ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਉਹ ਸਾਡੀ ਮਾਂ ਵਾਲੇ ਵਿਆਹ ਹੋਏ ਬੰਦੇ ਦੀ ਉਹ ਕੋਈ ਬੀਬੀ ਇਹਨਾਂ ਨਾਲ ਵੀ ਆ ਲੁਥਰਾਤੀ ਪ੍ਰੋਮੋਸ਼ਨ ਕਰਨ ਦੀ ਗੱਲਬਾਤ ਕਰ ਰਹੇ ਆ ਇਹ ਵੀ ਪ੍ਰੋਮੋਸ਼ਨ ਕਰਨੀ ਕਿਵੇਂ ਆ ਪ੍ਰੋਮੋਸ਼ਨਾ ਤੁਹਾਨੂੰ ਇਹਨਾਂ ਦੀ ਅਸੀਂ ਬਾਅਦ ਚ ਦੱਸਦੇ ਆ ਇਹ ਕਹਿੰਦਾ ਇੱਕ ਚੰਚ ਲੈ ਲਓ ਕਰਨ ਤੋਂ ਪਹਿਲਾਂ ਘੰਟਾ ਕਰ ਦੂਜੀ ਾਰ ਕਰਨ ਤੋਂ ਮਨਾ ਨਹੀਂ ਕਰੂਗੀ ਔਰ ਤੱਕ ਇਹ ਗੈਦ ਅਮਨ ਅਮਨ ਪ੍ਰੀਤ ਸਿੰਘ ਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਜੋ ਵੀ ਭਾਈ ਅਮਰਤਪਾਲ ਸਿੰਘ ਮਹਿਰੋਂ ਵੱਲੋਂ ਪੰਜਾਬ ਦੇ ਵਿੱਚ ਇਹਨਾਂ ਬਇਦਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਨਾਲ ਹੀ ਸਾਡੇ YouTube ਚੈਨਲ ਮੈਕਸ ਟਿਬ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਬੈਲ ਵਾਲਿਕਾ ਟਿੰਗ ਨੋਟੀਫਿਕੇਸ਼ਨ ਆਨ ਤੇ ਜ਼ਰੂਰ ਕਰਦੇ ਹੋ ਤੇ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ